ਦੇਖੋ ਪੰਜਾਬ ਜਆ ਜਿਹੜਾ ਵਿਭਾਗ ਹੈ ਰੂਰਲ ਡਵੈਲਪਮੈਂਟ ਐਂਡ ਪੰਚਾਇਤੀ ਰਾਜ ਵਿਭਾਗ ਉਹਦੇ ਵੱਲੋਂ ਇਹ ਸਾਰਸ ਮੇਲਾ ਜਿਹੜਾ ਇਹ ਕਰਵਾਇਆ ਜਾ ਰਿਹਾ 2025 ਜਿਹਦੇ ਵਿੱਚ ਜੋ ਪੰਜਾਬ ਜਿਵੇਂ ਤੁਸੀਂ ਜਾਣਦੇ ਹੋ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਸਾਡਾ ਸਰਕਾਰ ਦਾ ਇੱਕੋ ਹੀ ਮੋਟੋ ਹੈ ਕਿ ਪੰਜਾਬ ਨੂੰ ਅਸੀਂ ਖੁਸ਼ਹਾਲ ਬਣਾਉਣਾ ਹੈ ਰੰਗਲਾ ਬਣਾਉਣਾ ਹੈ ਰੰਗਲਾ ਪੰਜਾਬ ਦੇ ਸੰਦਰਭ ਦੇ ਵਿੱਚ ਜਿਹੜੇ ਸਾਰਸ ਮੇਲੇ ਨੇ ਪਿਛਲੀ ਸਾਲ ਅਸੀਂ ਮੁਹਾਲੀ ਚ ਕਰਾਇਆ ਸੀ ਇਸ ਵਾਰ ਪਟਿਆਲੇ ਚ ਕਰਵਾ ਰਹੇ ਆ ਇਹ ਮੇਲਿਆਂ ਦੇ ਉੱਤੇ ਜਿੱਥੇ ਭਾਰਤ ਦੇ ਵਿੱਚੋਂ ਭਾਰਤ ਦੇ 28 ਸੂਬਿਆਂ ਚੋਂ ਤੇ 8 ਯੂਨੀਅਨ ਟੈਰੀਟਰੀਆਂ ਦੇ ਵਿੱਚੋਂ ਜਿੱਥੇ ਉਰੇ ਪਾਰਟਿਸਪੈਂਟਸ ਪਹੁੰਚਦੇ ਨੇ ਆਰਟੀਜ਼ਨਸ ਪਹੁੰਚਦੇ ਨੇ ਆਪਣੀ ਕਲਾ ਕ੍ਰਿਤੀ ਦੇ ਆਪਣੇ ਹੱਥੀਂ ਸ਼ਿਲਪ ਦੇ ਜੋਹਰ ਦਿਖਾਉਣ ਲਈ ਤੁਸੀਂ ਦੇਖਿਆ ਹੋਣਾ ਕਿੰਨੀਆਂ ਸਟੇਟਾਂ ਤੋਂ ਬੰਦੇ ਆਏ ਨੇ ਉੱਥੇ ਅਲੱਗ-ਅਲੱਗ ਪੰਜ ਮੁਲਕਾਂ ਤੋਂ ਵੀ ਉਰੇ ਬੰਦਿਆਂ ਨੇ ਅਲੱਗ-ਅਲੱਗ ਮੁਲਕਾਂ ਤੋਂ ਉਰੇ ਸ਼ਿਰਕਤ ਕੀਤੀ ਹੈ ਸੋ ਪਿਛਲੀ ਵਾਰ ਦਾ ਵੀ ਸਾਡਾ ਮੇਲਾ ਬਹੁਤ ਜ਼ਿਆਦਾ ਕਾਮਯਾਬ ਰਿਹਾ ਸਾਡੇ ਕੋਲ ਓਵਰ ਬੁਕਿੰਗ ਹੋ ਗਈ ਸੀ ਸਾਨੂੰ ਉਲਟਾ ਪਿਛਲੀ ਵਾਰ ਵੀ ਜਾਨੀ ਕਿ ਜਵਾਬ ਦੇਣਾ ਪਿਆ ਸੀ ਇਸ ਵਾਰ ਵੀ ਸਾਡੀ ਇਹ ਮੇਲਾ ਜਿਹੜਾ ਓਵਰ ਬੁਕਿੰਗ ਚ ਚੱਲ ਰਿਹਾ ਹੈ ਔਰ ਉਰੇ ਮਤਲਬ ਕਿ ਸਾਡੇ ਕੋ ਇੰਨੇ ਬੰਦੇ ਆਦੀਆਂ ਸਫਰਸ਼ਾਂ ਵੀ ਆਈਆਂ ਕਿ ਸਾਨੂੰ ਸਟਾਲ ਦਿਓ ਪਰ ਮਜਬੂਰੀ ਸੀ ਕਿ ਇਹ ਫਰਸਟ ਕਮ ਫਰਸਟ ਸਰਵ ਵਾਲੀ ਸਥਿਤੀ ਸੀ ਤਾਂ ਜਿਨ੍ਹਾਂ ਨੇ ਪਹਿਲਾਂ ਆ ਕੇ ਆਪਣੀਆਂ ਲੈ ਲੀਆਂ ਲੈ ਲੀਆਂ ਸੋ ਲੱਖ ਲੱਖ ਸਟੇਟਾਂ ਤੋਂ ਆਏ ਨੇ ਲੋਕੀ ਚੱਲ ਕੇ ਉਹਨਾਂ ਨੇ ਆਪਣੇ ਉਰੇ ਦਿਖਾਇਆ ਜੋ ਕਲਾ ਉਹਨਾਂ ਦੇ ਵਿੱਚ ਸੋ ਮੈਂ ਜਿੱਥੇ ਮੁਬਾਰਕਬਾਦ ਦਿੰਦਾ ਸਾਰੇ ਪੰਜਾਬ ਦੇ ਸਾਡੇ ਵਸਨੀਕਾਂ ਨੂੰ ਉੱਥੇ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਬੇਨਤੀ ਵੀ ਕਰਦਾ ਹਾਂ ਕੇ ਸਾਰਸ ਮੇਲਾ ਜਿਹੜਾ ਇਹ ਪਟਿਆਲੇ ਵਿਖੇ ਚੱਲ ਰਿਹਾ ਸਾਰੇ ਜਣੇ ਆਪਣੇ ਬੱਚੇ ਬੱਚੀਆਂ ਨੂੰ ਨਾਲ ਲੈ ਕੇ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਇਸ ਮੇਲੇ 'ਚ ਵਿਟਟ ਜਰੂਰ ਕਰਨਾ ਜਿੱਥੇ ਉਰੇ ਵੱਖ-ਵੱਖ ਸੂਬਿਆਂ ਦੇ ਵੱਖ-ਵੱਖ ਕੰਟਰੀਆਂ ਦਾ ਸਾਨੂੰ ਹਰ ਤਰ੍ਹਾਂ ਦੀ ਉਰੇ ਕਲਾਕ੍ਰਿਤੀ ਦੇਖਣ ਨੂੰ ਮਿਲਦੀ ਹੈ ਉਰੇ ਹਰ ਤਰ੍ਹਾਂ ਦੀ ਦੇਖੋ ਜਿਹੜੀ ਲੇਜ਼ਰ ਐਕਟੀਵਿਟੀ ਜਿਵੇਂ ਝੂਲੇ ਤੁਸੀਂ ਦੇਖ ਸਕਦੇ ਹੋ ਝੂਲੇ ਲੱਗੇ ਹੋਏ ਨੇ ਤਾਂ ਬੱਚੇ ਉਰੇ ਇੰਜੋਏ ਕਰਦੇ ਆ ਸਾਡਾ ਪੰਜਾਬ ਦਾ ਵਿਰਸਾ ਸਾਡੇ ਪੰਜਾਬ ਦਾ ਕਲਚਰ ਸਾਡੇ ਪੰਜਾਬ ਦਾ ਖਾਣਾ ਸਾਡੇ ਪੰਜਾਬ ਦਾ ਬਾਣਾ ਇਹ ਸਾਰੀਆਂ ਚੀਜ਼ਾਂ ਭੰਗੜਾ ਗਿੱਧਾ ਇਹ ਲੋਕਾਂ ਤੱਕ ਪ੍ਰਮੋਟ ਹੁੰਦਾ